ਭਾਰਤ ਅ, ਮੇਰੇ ਨਾਲ ਨੇ ਨਵ ਘਸੀਟਪੁਰ ਤੋਂ ਕਬੱਡੀ ਪਲੇਅਰ, ਜਿਨ੍ਹਾਂ ਦਾ ਬਹੁਤ ਵੱਡਾ ਸਨਮਾਨ ਕੀਤਾ।
ਤਾਜ ਭਰਾ, ਕੱਲੀ ਵੀਰ ਤੇ ਅਰੁਣ ਵੀਰ ਤੇ ਰ- ਜੱਗਾ ਵੀਰ ਤੇ ਗੋਰਾ ਵੀਰ, ਇਹਨਾਂ ਵੱਲੋਂ ਸਨਮਾਨ ਕੀਤਾ ਗਿਆ।
ਹਾਂਜੀ, ਜਿਹੜੀ ਗੱਡੀ ਦਿਖ ਰਹੇ ਹੋ ਤੁਸੀਂ ਮੇਰੇ ਪਿੱਛੇ, ਅ, ਇਹਨੂੰ ਕੀ ਕਹਿੰਦੇ ਨੇ ਆਪਾਂ ਅਹ, ਕਹਿੰਦੇ ਹੈ ਨਾ ਜੀ, ਬਿੱਲੀ ਬੈਲੀ ਬਿੱਲੀ ਕਹਿੰਦੇ ਜਿਹੜੀ ਯੂ ਐਸ ਆਰਮੀ ਯੂਜ਼ ਕਰਦੀ ਸੀ ਫਸਟ ਟਾਈਮ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ। ਅ, ਤੇ ਨਵ ਜਿਹੜਾ ਹੈਗਾ ਕਬੱਡੀ ਪਲੇਅਰ ਆ ਸਾਡੇ ਮੁਕੇਰੀਆਂ ਤੋਂ, ਘਸੀਟਪੁਰ ਤੋਂ, ਮੈਂ ਵੀ ਮੁਕੇਰੀਆਂ ਤੋਂ ਆ। ਤੋ ਅ, ਨਵ, ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਆਪਾਂ ਨੂੰ?
ਮੈਨੂੰ ਜੀ ਅੱਠ ਸਾਲ ਹੋ ਗਏ ਜੀ ਖੇਡਦੇ।
ਅੱਠ ਸਾਲ ਹੋ ਗਏ ਨੇ। ਅ, ਜਦੋਂ ਇਹ ਸਨਮਾਨ ਮਿਲਿਆ ਤੇ ਕਿਸ ਤਰ੍ਹਾਂ ਦਾ ਲੱਗਿਆ ਤੈਨੂੰ?
ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵੱਡਾ ਸਨਮਾਨ ਦਿੱਤਾ ਮੈਨੂੰ।
ਦੇਖੋ, ਇੱਕ ਬੰਦਾ ਜਦੋਂ ਪਲੇਅਰ ਜਦੋਂ ਤਿਆਰੀ ਕਰਦਾ ਆ, ਅਸੀਂ ਸਮਾਜ 'ਚ ਦੋ ਤਰ੍ਹਾਂ ਦੇ ਲਿਖਦੇ ਆ ਬੱਚੇ ਅੱਜ ਦੇ ਟਾਈਮ ਦੇ ਵਿੱਚ। ਜਦੋਂ ਬੱਚਾ ਕੋਈ ਗਲਤ ਰਸਤੇ ਜਾਂਦਾ ਹੈ ਤਾਂ ਉਹਨੂੰ ਲਾਹਨਤਾਂ ਮਿਲਦੀਆਂ ਨੇ, ਪਰ ਇਹ ਬੱਚੇ ਨੇ ਮਿਹਨਤ ਕੀਤੀ ਆ, ਇੱਕ ਗੁਰੂ ਘਰ ਜਾਂਦਾ, ਕਬੱਡੀ ਖੇਡਦਾ, ਆਪਣੇ ਸਰੀਰ ਨੂੰ ਬਣਾਇਆ, ਕੋਈ ਗਲਤ ਕੰਮ ਨਹੀਂ ਕਰ ਰਿਹਾ।
ਹਾਂਜੀ।
ਦੇਖੋ, ਇਹ ਇਸ ਦਾ ਸਨਮਾਨ ਹੋਇਆ। ਤੋ ਇਸ ਤਰ੍ਹਾਂ ਅਹ, ਨਭ, ਹੋਰ ਕੀ ਕਿਹੜੇ ਕਿਹੜੇ ਨੇ ਜਿਨ੍ਹਾਂ ਨੇ ਤੈਨੂੰ ਮਤਲਬ ਕਿ ਮਦਦ ਕੀਤੀ ਤੇਰੀ ਅਹ, ਇਹ ਚ ਪਲੇਅਰ ਬਣਨ ਚ?
ਹੋਰ ਭਾਜੀ ਮਨਸੂਰਪੁਰ ਤੋਂ ਜੋਹਨ ਭਾਜੀ ਹੁਣੇ, ਮੰਜਪੁਰ ਤੋਂ ਰਾਜਵੀਰ ਭਾਜੀ ਹੁਣੇ, ਉਸਤਾਦ ਆਪਣਾ ਕੁਲਵਿੰਦਰ ਰਿਹਾਨ, ਰਮਨ ਭਾਜੀ, ਬੱਬੂ ਭਾਜੀ, ਡਿੰਪਲ ਵੀਰ, ਬੱਗਾ, ਤਾਜ ਤੇ ਕੱਲੀ ਵੀਰ, ਇਹਨਾਂ ਭਰਾਵਾਂ ਨੇ, ਰਮਨ ਟਾਂਡੇ ਵਾਲਾ, ਬਹੁਤ ਸਪੋਰਟ ਆ ਸਾਰੇ ਵੀਰਾਂ ਦੀ, ਬਹੁਤ ਸਪੋਰਟ ਆ ਨਾ ਕੀ ਥੋੜੀ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਅਹ, ਨਵ, ਕਈ ਵਾਰੀ ਕਬੱਡੀ ਪਲੇਅਰਾਂ ਨੂੰ ਇੰਜਰੀਜ਼ ਵੀ ਹੋ ਜਾਂਦੀਆਂ ਨੇ, ਤੈਨੂੰ ਵੀ ਕੋਈ ਇਦਾਂ ਦੀ ਹੋਈ ਕੋਈ ਗੱਲਬਾਤ, ਕੋਈ ਚੋਟ?
ਇੰਜਰੀ ਬਹੁਤ ਜੀ।
ਬਹੁਤ ਹੋਈਆਂ। ਕਹਿੰਦੇ ਖਰਚਾ ਵੀ ਬਹੁਤ ਹੈ ਇੱਕ ਪਲੇਅਰ ਨੂੰ ਤਿਆਰ ਹੁੰਦੇ ਹੋਏ, ਖਰਚਾ ਬਹੁਤ ਹੁੰਦਾ ਹੈ, ਤੇ ਕਿੱਦਾਂ ਮੇਨਟੇਨ ਕਰਦਾ ਤੂੰ ਸਾਰਾ ਖਰਚਾ ਇਹ?
ਹਾਂਜੀ, ਇੰਜਰੀ ਤੇ ਬਹੁਤ ਆ। ਹਾਂਜੀ ਹਾਂਜੀ, ਬਹੁਤ। ਸੇ ਖਰਚਾ ਜੀ ਸਾਰਾ ਗੇਮ ਦੇ ਸਿਰੋਂ ਹੀ ਚੱਲਦਾ ਜੀ। ਹਾਂਜੀ
ਮੈਂ ਦੇਖਿਆ ਕਿ ਆਪਾਂ ਤੇ ਤੈਨੂੰ ਪਰਸਨਲ ਵੀ ਜਾਣਦੇ ਆ, ਘਰ ਦਾ ਖਰਚਾ ਵੀ ਗੇਮ ਦੇ ਜ਼ਰੀਏ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ।
ਤੇ ਸਪੋਰਟ, ਚਲੋ ਇਦਾਂ ਦੀ ਸਪੋਰਟ ਜ਼ਰੂਰ ਕਰੋ ਵੀਰ ਮੇਰੇ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਅਹ ਨਵ ਘਸੀਟਪੁਰੀਆ, ਇਦਾਂ ਦੇ ਪਲੇਅਰਾਂ ਨੂੰ ਸਪੋਰਟ ਕਰੋ ਜਿਹੜੇ ਸਾਡੇ ਮਾਨ ਸ਼ਾਨ ਨੇ ਸਾਡੇ ਅਹ, ਇਲਾਕੇ ਦੇ, ਕਿ ਆਪਣਾ ਸਰੀਰ ਜਿਹੜਾ ਅਹ, ਕਹਿੰਦੇ ਅਹ, ਬਣਾ ਰਹੇ ਨੇ, ਸਾਰੇ ਵਧੀਆ ਕੰਮ ਕਰ ਰਹੇ ਨੇ। ਨਵ, ਹੋਰ ਕੀ ਹੈ ਆਪਣਾ ਜਿਹੜਾ ਕਿ ਗੇਮ ਦੇ ਵਿੱਚ ਕਿੱਦਾਂ ਤੂੰ ਉੱਠਦਾ ਸਵੇਰੇ, ਕੀ ਕੀ ਤਿਆਰੀ ਕਰਦਾ?
ਮੈਂ ਜੀ ਸਵੇਰੇ ਪੰਜ ਵਜੇ ਉੱਠਦਾ, ਫਿਰ ਮੈਂ ਮੂੰਹ ਹੱਥ ਧੋ ਕੇ ਮੱਥਾ ਟੇਕ ਕੇ ਗਰਾਊਂਡ 'ਚ ਜਾਣਾ ਆ, ਆਪਣਾ ਡੇਢ ਘੰਟਾ ਵਰਕਆਊਟ ਕਰਕੇ ਫਿਰ ਘਰ ਆਣ ਕੇ ਆਪਣਾ ਨਹਾ ਧੋ ਕੇ ਸਾਰਾ ਕੁਝ ਖਾ ਪੀ ਕੇ ਤੇ ਫਿਰ ਮੈਂ ਗੁਰਦੁਆਰੇ ਜਾਂਦਾ ਆ।
ਅੱਛਾ ਅੱਛਾ ਜੀ, ਅੱਛਾ ਜੀ, ਅੱਛਾ ਅੱਛਾ।
ਹਾਂਜੀ।
ਨਵ, ਕਿੱਦਾਂ ਅਹ, ਕਿਹੜੀ ਟੀਮ ਵੱਲੋਂ ਖੇਡਦਾ ਤੂੰ? ਜਿਹੜੀ ਕਬੱਡੀ ਖੇਡਦਾ, ਕਿਹੜੀ ਟੀਮ ਵੱਲੋਂ ਖੇਡਦਾ?
ਮੈਂ ਮੈਂ ਕਲੱਬ ਬਾਬਾ ਦੁੱਲੇ ਸ਼ਾਹ ਕੋਟਲੀ ਸੂਰਤ ਮੱਲੀ, ਬਾਬਾ ਬੁੱਢਾ ਕਬੱਡੀ ਕਲੱਬ ਰਮਦਾਸ, ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨੜਾਂ ਵਾਲੀ, ਇਹਨਾਂ ਲਈ ਪੱਕਾ ਖੇਡਦਾ ਜੀ।
ਅੱਛਾ ਜੀ, ਠੀਕ ਹੈ,
ਹਾਂਜੀ
ਠੀਕ ਹੈ, ਠੀਕ ਹੈ ਜੀ। ਕਬੱਡੀ 'ਚ ਬਹੁਤ ਇੱਕ ਤੇ ਕਬੱਡੀ ਜਿਹੜੀ ਗੇਮ ਹੈ, ਅਸੀਂ ਮੈਚ ਦੇਖਦੇ ਹਾਂ, ਸਾਨੂੰ ਡਰ ਲੱਗਦਾ ਕਿਤੇ ਜਦੋਂ ਜੱਫੇ ਪੈਂਦੇ ਨੇ ਤੇ ਇੰਜਰੀ ਜ਼ਿਆਦਾ ਵੀ ਹੋ ਸਕਦੀ ਹੈ।
ਹਾਂਜੀ
ਬਹੁਤ ਦਲੇਰੀ ਵਾਲੀ ਗੇਮ ਹੈ।
ਹਾਂਜੀ
ਉਹ ਗਾਣਾ ਵੀ ਆਇਆ ਸੀਗਾ ਇੱਕ, ਕਬੱਡੀ ਹੁੰਦੀ ਹੈ ਮਰਦਾਂ ਦਾ ਖੇਡ।
ਹਾਂਜੀ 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 ਹਾਂਜੀ।
ਤੇ ਨਾਲ ਸਾਰੇ ਇਹਨਾਂ ਨੂੰ ਵੀ ਪੁੱਛ ਲੈਣੇ ਥੋੜਾ ਥੋੜਾ। ਆ ਨਵ, ਨਵ ਕੀ ਲੱਗਦਾ ਤੁਹਾਡਾ?
ਭਰਾ ਲੱਗਦਾ ਜੀ ਵੱਡਾ।
ਵੱਡਾ ਭਰਾ ਤੁਹਾਡਾ?
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਲੱਗਦਾ ਇਹਨੂੰ ਦੇਖ ਕੇ?
ਬਹੁਤ ਵਧੀਆ ਲੱਗਦਾ।
ਤੁਹਾਡਾ ਵੀ ਦਿਲ ਕਰਦਾ ਹੈ ਅਸੀਂ ਵੀ ਨਾਮ ਕਮਾਈਏ ਜਿਹਦਾ ਨਵ ਨੇ ਨਾਮ ਕਮਾਇਆ।
ਹਾਂਜੀ।
ਤੇ ਇਹਦਾ ਵੀਰ ਦਾ ਕੀ ਨਾਮ ਹੈ ਆਪਣੇ ਦਾ?
ਕੁਲਵੀਰ ਸਿੰਘ ਨਵ ਨੂੰ ਕਦੋਂ ਤੋਂ ਤੁਸੀਂ ਭਰਾ ਹੀ ਹੋ ਇਹਨਾਂ ਦੇ?
ਭਰਾ ਹੀ ਹੈ ਜੀ ਵੱਡਾ।
ਅੱਛਾ ਅੱਛਾ, ਨਾਲ ਨਾਲ ਹੀ ਉੱਥੇ ਇੱਕੋ ਪਿੰਡ 'ਚ ਰਹਿੰਦੇ ਹੋ?
ਹਾਂਜੀ, ਇੱਕੋ ਪਿੰਡ ਨਾਲ ਹੀ ਘਰ ਹੈ।
ਨਾਲ ਹੀ ਲਾਗੇ ਘਰ ਹੈ। ਤੁਸੀਂ ਵੀ ਖੇਡਦੇ ਹੋ ਕਬੱਡੀ?
ਹਾਂਜੀ ਹਾਂਜੀ।
ਲੈ ਵੀ ਸਾਰੇ ਕਬੱਡੀ 'ਚ ਹੈ। ਨਵ, ਤੇਰੇ ਤਾਏ ਦਾ ਮੁੰਡਾ ਵੀ ਇੱਕ ਵਾਰ ਜਿਹੜਾ ਇੰਜਰੀ ਹੋ ਗਈ ਸੀ ਉਹਨੂੰ, ਹੈ ਨਾ?
ਹਾਂਜੀ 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 ਬੱਬੂ ਭਾਜੀ।
ਅੱਜ ਕੱਲ ਕਮੈਂਟਰੀ ਉਹ ਕਰਦਾ, ਕਮੈਂਟਰੀ ਕਰਦਾ ਨਾ? ਆ ਬੱਬੂ ਭਾਜੀ ਕਮੈਂਟਰੀ ਕਰਦੇ ਨੇ, ਕਿਉਂਕਿ ਇੰਜਰੀ ਵੀ ਹੋ ਜਾਂਦੀ ਹੈ ਉਹਨਾਂ ਨੂੰ, ਕਾਫੀ ਅਹ, ਵੱਡੀ ਇੰਜਰੀ ਹੋ ਗਈ ਸੀ, ਹੈ ਨਾ?
ਹਾਂਜੀ ਹਾਂਜੀ। ਉਹਨਾਂ ਨੇ ਵੀ ਮੈਨੂੰ ਇੱਧਰ ਲਾਇਆ ਜੀ।
ਹਾਂ ਹਾਂ, ਤਾਂ ਅਸੀਂ ਚਾਹੁੰਦੇ ਤੂੰ ਇਦਾਂ ਲੱਗਾ ਰਹੇ।
ਹਾਂਜੀ।
ਸਾਰੇ ਬੱਚਿਆਂ ਵਾਸਤੇ ਪ੍ਰੇਰਣਾ ਸਰੋਤ ਨੇ ਜਿਹੜੇ ਅੱਜ ਕੱਲ ਉਹ ਦੇਖਦਾ ਫੋਨਾਂ ਤੇ ਗੇਮਾਂ ਖੇਡ ਰਹੇ ਨੇ, ਉਹ ਜਿੱਦਾਂ ਆਰਮੀ ਉਰਮੀ ਵਾਲੀਆਂ ਉਹ ਗੇਮਾਂ ਦੇ ਵਿੱਚ ਨਹੀਂ, ਰੀਅਲ ਲਾਈਫ ਦੇ ਵਿੱਚ ਹੀਰੋ ਬਣੋ, ਜਿਸ ਤਰ੍ਹਾਂ ਸਾਡਾ ਨਵ ਹੈ।
ਹਾਂਜੀ ਹਾਂਜੀ
ਅਹ ਸ਼ੁਕਰੀਆ ਵੱਡੇ ਭਾਜੀ। ਅਹ ਭਾਜੀ, ਤੁਸੀਂ ਜਾਣਦੇ ਹੋ ਨਵ ਨੂੰ ਇਹਦੇ ਬਾਰੇ ਥੋੜਾ? ਹਾਂਜੀ ਹਾਂਜੀ।
ਬਹੁਤ ਮਿਹਨਤ ਕਰਦਾ ਗਰਾਊਂਡ 'ਚ, ਬਹੁਤ ਹੀ ਵਧੀਆ ਬੰਦਾ।
ਹਾਂਜੀ।
ਬਹੁਤ ਜ਼ਿਆਦਾ ਮਿਹਨਤ ਕਰਦਾ। ਇਹਨੂੰ ਅਸੀਂ ਦੇਖਿਆ ਕਈ ਵਾਰੀ ਇੱਥੇ ਗਰਾਊਂਡ 'ਚ ਦੌੜ ਦੌੜ ਬਹੁਤ ਜ਼ਿਆਦਾ ਤਪੱਸਿਆ, ਉਹਦਾ ਇਹਨੂੰ ਫਲ ਵੀ ਮਿਲਦਾ ਪਿਆ।
ਹਾਂਜੀ ਹਾਂਜੀ, ਬਹੁਤ ਤਪੱਸਿਆ ਕਰਦਾ ਹੈ। ਹਾਂਜੀ ਹਾਂਜੀ ਹਾਂਜੀ, ਦੇਖੋ ਫਲ ਵੀ ਮਿਲਦਾ ਪਿਆ। ਨਵ, ਬਹੁਤ ਬਹੁਤ ਸ਼ੁਕਰੀਆ ਅਹ ਤੁਹਾਡੇ ਚੈਨਲ ਤੇ ਆਉਣ ਲਈ।
ਹਾਂਜੀ, ਧੰਨਵਾਦ।
Thank you ਸਾਰਿਆਂ ਦਾ। ਬਾਕੀ ਇਸ ਤਰ੍ਹਾਂ ਦਾ ਸਨਮਾਨ ਸਾਰੇ ਦੇਖੋ, ਬੱਚੇ ਜਿਹੜੇ ਵੀ ਹੈਗੇ ਨੇ, ਗੇਮਸ ਕਰੋ, ਆਪਣੇ ਦੇਸ਼ ਦਾ, ਆਪਣੇ ਸ਼ਹਿਰ ਦਾ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੋ, ਜਿਸ ਤਰ੍ਹਾਂ ਨਵ ਸਾਡਾ ਭਰਾ ਕਰ ਰਿਹਾ। Thank you, ਜੈ ਹਿੰਦ, ਜੈ ਭਾਰਤ।